ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਆਪਣੀ ਛੋਟੇ ਜਿਹੇ ਵਲੌਗ ਦੇ ਵਿੱਚ। ਤੇ ਆਪਾਂ ਆਪਣੇ ਨਿਕਲ ਗਏ ਹਾਂ ਸਫ਼ਰ ਵੱਲ ਨੂੰ, ਗੱਡੀ ਆਪਾਂ ਖਿੱਚਤੀ ਆ ਤੇ ਰੈਡੀ ਸ਼ੈਡੀ ਹੋ ਕੇ ਆਪਾਂ ਚੱਲ ਪਏ ਆ। ਤੇ ਅੱਜ ਆਪਾਂ ਜਾਣਾ ਜੀ ਸ਼ਾਪਿੰਗ ਕਰਨ, ਤੇ ਸ਼ਾਪਿੰਗ ਕਿਸ ਚੀਜ਼ ਦੀ ਕਰਨੀ ਹੈ ਇਹ ਤੁਹਾਨੂੰ ਆਪਾਂ ਫਿਰ ਕਦੇ ਦੱਸਾਂਗੇ। ਫਿਲਹਾਲ ਆਪਾਂ ਕਿਸੇ ਵਿਆਹ ਦੀ ਸ਼ਾਪਿੰਗ ਕਰਨੀ ਆ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਰੈੱਡ ਲਾਈਟ ਨੇ ਰੋਕ ਲਿਆ ਤੇ ਆਪਾਂ ਖੜ੍ਹ ਗਏ ਹਾਂ। ਤੇ ਆਪਾਂ ਚੱਲਦੇ ਹਾਂ ਹੌਲੀ ਹੌਲੀ ਅੱਗੇ ਹੁਣ ਆਪਣੇ ਸਫ਼ਰ 'ਤੇ। ਤੇ ਇੰਡੀਆ ਦਾ ਝੰਡਾ ਦੇਖੋ ਤੁਸੀਂ ਕਿੰਨਾ ਵਧੀਆ ਝੂਲ ਰਿਹਾ, ਸਲਾਮ ਆਪਣੇ ਝੰਡੇ ਨੂੰ। ਤੇ ਤੇ ਲਓ ਜੀ, ਲੁਧਿਆਣੇ ਆਪਾਂ ਪਹੁੰਚ ਗਏ ਹਾਂ। ਸਭ ਤੋਂ ਪਹਿਲਾਂ ਆਪਾਂ ਦੇਖੀ ਆਪਣੀ ਗੱਡੀ ਦੇ ਲਈ ਪਾਰਕਿੰਗ, ਤੇ ਪਾਰਕਿੰਗ ਆਪਾਂ ਨੂੰ ਬਹੁਤ ਵਧੀਆ ਖੁੱਲ੍ਹੀ ਡੁੱਲੀ ਮਿਲ ਗਈ ਸੀ। ਤੇ ਆਪਾਂ ਪਹੁੰਚ ਗਏ ਹਾਂ ਹੁਣ ਆਪਾਂ ਲੁਧਿਆਣੇ ਦੇ ਮਸ਼ਹੂਰ ਚੌੜੇ ਬਾਜ਼ਾਰ ਦੇ ਵਿੱਚ, ਜਿਹੜਾ ਕਿ ਬਿਲਕੁਲ ਵੀ ਚੌੜਾ ਨਹੀਂ ਹੈਗਾ ਤੇ ਇਹਦੀਆਂ ਭੀੜੀਆਂ ਭੀੜੀਆਂ ਗਲੀਆਂ ਨੇ। ਨਾਮ ਇਹਦਾ ਵੱਜਦਾ ਚੌੜਾ ਬਾਜ਼ਾਰ ਤੇ ਗਲੀਆਂ ਭੀੜੀਆਂ। ਤੇ ਆਹ ਦੇਖੋ ਤੁਸੀਂ ਇੱਥੇ ਤਾਰਾਂ ਦਾ ਗੁੱਛੇ ਕਿਵੇਂ ਲਟਕ ਰਹੇ ਨੇ ਭੀੜੀਆਂ ਭੀੜੀਆਂ ਗਲੀਆਂ ਦੇ ਵਿੱਚ। ਤੇ ਫਾਈਨਲੀ ਆਪਾਂ ਆਪਣੀ ਦੁਕਾਨ ਲੱਭਦੇ ਲੱਭਦੇ ਇੱਕ ਆਪਣੀ ਸ਼ੋਪ 'ਤੇ ਪਹੁੰਚ ਗਏ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਲੈਣ ਆਏ ਹਾਂ ਜੀ ਮੁੰਡਿਆਂ ਦੇ ਕੋਟ ਪੈਂਟ। ਤੇ ਆਹ ਸਾਰੇ ਜਾਣੇ ਆ ਕੇ ਬਹਿ ਗਏ ਆ ਤੇ ਕੋਟ ਪੈਂਟ ਦੇਖ ਰਹੇ ਨੇ, ਜਿਹੜਾ ਜਿਹਨੂੰ ਪਸੰਦ ਆਊਗਾ ਉਹ ਲੈ ਲੂਗਾ। ਤੇ ਲਓ ਵੀ ਆਹ ਮੁੰਡਾ ਹੁਣ ਕੋਟ ਪੈਂਟ ਪਾ ਕੇ ਦੇਖ ਰਿਹਾ ਵਾ, ਕਹਿੰਦਾ ਮੈਂ ਤਾਂ ਚਾਰ ਜੇਬਾਂ ਵਾਲਾ ਲੈਣਾ ਵਾ ਕੋਟ, ਇਹਦੇ ਪਿੱਛੇ ਪਿਆ ਹੋਇਆ ਸੀ। ਤੇ ਕਲਰ ਇੱਕ ਦੋ ਹੀ ਸੀਗੇ, ਹਲੇ ਕਲਰ ਹੋਰ ਆਉਣੇ ਸੀਗੇ। ਤੇ ਫਿਰ ਅਸੀਂ ਸੋਚਿਆ ਵੀ ਚਲੋ ਕੋਈ ਨਹੀਂ, ਦੇਖ ਕੇ ਫਿਰ ਸਿਲੈਕਟ ਕਰ ਲਵਾਂਗੇ। ਤੇ ਫਿਰ ਸਾਡਾ ਸਾਰਾ ਨਾਨਕਾ ਮੇਲ ਆ ਕੇ ਬਾਹਰ ਖੜ੍ਹ ਗਿਆ ਤੇ ਬਿਲਕੁਲ ਸੜਕ ਦੇ ਗੱਭੇ ਖੜ੍ਹ ਕੇ ਡਿਸਕਸ਼ਨ ਚੱਲ ਪਈ। ਅੰਦਰ ਤਾਂ ਸਾਡੀ ਸ਼ੋਪ 'ਤੇ ਕੋਟ ਪੈਂਟ ਦੀ ਸਿਲੈਕਸ਼ਨ ਹੋਈ ਨਹੀਂ, ਇੱਥੇ ਖੜ੍ਹ ਕੇ ਜ਼ਰੂਰ ਸਿਲੈਕਸ਼ਨ ਹੋ ਗਈ ਕਿ ਕਿਹੜਾ ਕਲਰ ਪਸੰਦ ਕਰਨਾ। ਤੇ ਉਹੀ ਸਾਰੇ ਡਿਸਕਸ਼ਨ ਕਰਨ ਲੱਗੇ ਤੇ ਸਾਰੇ ਖੁਸ਼ ਨੇ ਵੀ ਸਿਲੈਕਸ਼ਨ ਹੋ ਗਈ ਕੋਟ ਪੈਂਟ ਦੀ। ਤੇ ਕੋਟ ਪੈਂਟ ਸਿਲੈਕਟ ਕਰਕੇ ਹੁਣ ਆਪਾਂ ਆਏ ਹਾਂ ਜੀ ਚਮਨ ਸਿਲਕ ਸਟੋਰ ਦੇ। ਤੇ ਇੱਥੋਂ ਆਪਾਂ ਲੈਣੇ ਆ ਲੇਡੀਜ਼ ਦੇ ਸਾਰੇ ਸੂਟ। ਤੇ ਲੁਧਿਆਣੇ ਦੇ ਮਸ਼ਹੂਰ ਸ਼ੋਪ ਆ ਇਹ ਵਿਆਹ ਸ਼ਾਦੀਆਂ ਦੇ ਵਿੱਚ ਸ਼ੋਪਿੰਗ ਕਰਨ ਦੇ ਲਈ। ਤੇ ਆਹ ਸਾਡਾ ਸਾਰਾ ਨਾਨਕਾ ਮੇਲ ਆ ਕੇ ਬੈਠ ਗਿਆ। ਬੈਠੇ ਤਾਂ ਸਾਰੇ ਆਏ ਸੀ, ਐਂ ਲੱਗਦਾ ਜਿਵੇਂ ਇੱਥੇ ਰੇਡ ਮਾਰਨ ਆਏ ਹੁੰਦੇ ਨੇ, ਵੀ ਸ਼ੋਪਿੰਗ ਕਰਨ ਨਹੀਂ ਆਏ, ਜਿਵੇਂ ਰੇਡ ਮਾਰਨ ਆਏ ਨੇ ਦੁਕਾਨ 'ਤੇ। ਕਿੰਨਾ ਸਾਰਾ ਲਾਣਾ ਬਾਣਾ ਇਕੱਠਾ ਹੋ ਕੇ ਬਹਿ ਗਿਆ। ਤੇ ਸਾਰੀਆਂ ਲੇਡੀਜ਼ ਹੁਣ ਡਿਸਕਸ ਕਰ ਰਹੀਆਂ ਨੇ ਵੀ ਕੀ ਲੈਣਾ ਅਸੀਂ, ਸਭ ਸੋਚ ਰਹੇ ਆ ਵੀ ਕਿਹੜੇ ਕਿਸ ਤਰ੍ਹਾਂ ਦਾ ਸੂਟ ਪਾਉਣਾ ਵਾ। ਤੇ ਹੁਣ ਬਾਈ ਸ਼ੁਰੂ ਹੋਊਗਾ ਹੁਣ ਸੂਟ ਦਿਖਾਉਣੇ। ਤੇ ਆ ਅਸੀਂ ਸਾਰੇ ਬੈਠੇ ਹਾਂ ਇੱਥੇ, ਤੇ ਬਾਈ ਸ਼ੁਰੂ ਹੋ ਗਿਆ ਸ਼ੋਪ ਵਾਲਾ ਸੂਟ ਦਿਖਾਉਣੇ। ਤੇ ਤੁਹਾਨੂੰ ਪਤਾ ਹੀ ਆ ਲੇਡੀਜ਼ ਨੇ ਸਾਰੀ ਦੁਕਾਨ ਫੁਲਾ ਲੈਣੀ ਆ, ਤੇ ਲੈਣਾ ਇਹਨਾਂ ਨੇ ਐਂਡ ਦੇ ਵਿੱਚ ਇੱਕ ਦੋ ਸੂਟ ਹੀ ਹੁੰਦੇ ਨੇ। ਤੇ ਸਾਰਾ ਗੁੱਥਲ ਮੁੱਥਲ ਕਰਕੇ ਸੂਟਾਂ ਨੂੰ ਲੈਣਗੇ, ਦੇਖਿਓ ਐਂਡ ਦੇ ਵਿੱਚ ਕੀ ਇਹ। ਤੇ ਲਓ ਜੀ, ਸਭ ਦੀ ਪਹਿਲੀ ਮਾਡਲ ਰੈਡੀ ਹੋ ਗਈ ਆ, ਸਾਰਿਆਂ ਨੂੰ ਸੂਟ ਪਾ ਪਾ ਲਾ ਕੇ ਦਿਖਾਉਂਦੀ ਆ ਹੁਣ ਇਹ ਵੀ ਕਿਹੜਾ ਸੂਟ ਕਿਵੇਂ ਜੱਚਦਾ। ਤੇ ਬਾਈ ਵੀ ਸਾਨੂੰ ਸੂਟ ਨਵੇਂ ਤੋਂ ਨਵਾਂ ਲੈ ਕੇ ਕੱਢ ਕੇ ਦਿਖਾਉਂਦਾ ਵਾ। ਤੇ ਇੱਧਰ ਅਸੀਂ ਸਾਰੇ ਬੈਠੇ, ਜੈਂਟਸ ਡਿਪਾਰਟਮੈਂਟ ਸਾਡਾ ਬੋਰ ਹੋ ਰਿਹਾ। ਤੇ ਇੱਕ ਤਾਂ ਬੰਦਾ ਸਾਡਾ ਨਾਲ ਦਾ ਸੌਂ ਵੀ ਗਿਆ ਸੀਗਾ। ਇਹ ਕੰਮ ਹੈਗਾ ਲੇਡੀਜ਼ ਦਾ, ਅਸੀਂ ਤਾਂ ਨਾਲ ਬਸ ਬੈਠੇ ਸਵਾਦ ਲੈ ਰਹੇ ਸੀ ਵੀ ਕੌਣ ਕਿਹੜਾ ਸੂਟ ਲੈਂਦਾ। ਤੇ ਲਓ ਜੀ, ਸਾਡੀ ਦੂਜੀ ਮਾਡਲ ਵੀ ਤਿਆਰ ਹੋ ਗਈ ਆ। ਅਲੱਗ-ਅਲੱਗ ਮਾਡਲ ਆਪਣੇ ਸੂਟ ਪਾ ਕੇ ਦਿਖਾ ਰਹੀਆਂ ਨੇ ਸੂਟ।
ਦੇਖਣ ਨਾਲੋਂ ਲਾ ਕੇ ਪਤਾ ਚੱਲ ਜਾਂਦਾ ਵੀ ਕਿਹੜਾ ਵਧੀਆ ਲੱਗਦਾ, ਕਿਹੜਾ ਨਹੀਂ। ਤੇ ਲਓ ਜੀ, ਤੀਜੀ ਮਾਡਲ ਵੀ ਸਾਡੀ ਤਿਆਰ ਹੋ ਗਈ ਹੈ। ਤੇ ਬਾਈ ਨੇ ਸੂਟ ਬਹੁਤ ਦਿਖਾਤੇ ਕੱਢ ਕੇ, ਤੇ ਸੂਟ ਲੈਣਾ ਪਤਾ ਨਹੀਂ ਇਹਨਾਂ ਨੇ ਕਿੰਨੇ ਕਾ, ਸਾਰੀ ਦੁਕਾਨ ਖਿਲਾ ਲਈ ਇਹਨਾਂ ਨੇ ਤਾਂ। ਤੇ ਲਓ ਜੀ, ਸੂਟ ਦੇਖਦੇ ਦੇਖਦੇ ਅਸੀਂ ਸਾਰੇ ਥੱਕ ਗਏ ਤੇ ਫਿਰ ਸਾਨੂੰ ਸ਼ੋਪ ਵਾਲਿਆਂ ਨੇ ਚਾਹ ਪਿਲਾਈ ਕੈੜੀ ਜੀ। ਚਾਹ ਪੀ ਕੇ ਫਿਰ ਸਾਡਾ ਮਾਈਂਡ ਫਰੈਸ਼ ਹੋਇਆ ਤੇ ਆਪਾਂ ਹੋਰ ਸ਼ੋਪਿੰਗ ਕਰਨ ਲੱਗ ਗਏ। ਤੇ ਇੱਧਰ ਬਾਈ ਅਸੀਂ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਸਾਰੇ ਜਣੇ, ਤੇ ਚਾਹ ਪੀ ਕੇ ਆਪਾਂ ਫੇਰ ਆਪਣੇ ਕੰਮਾਂ 'ਤੇ ਲੱਗ ਗਏ। ਇੱਧਰ ਅਸੀਂ ਮਾਸੀ ਨੂੰ ਪੰਪ ਦੇ ਦੇ ਕੇ ਆਹ ਸੂਟ ਦਵਾਤਾ ਵੀ ਬਹੁਤ ਸੋਹਣੇ ਲੱਗਦੇ ਆ, ਬੜੇ ਸਲਿਮ ਟਰਿਮ ਲੱਗਦੇ ਉਹਦੇ 'ਚ। ਮਾਸੀ ਵੀ ਪੰਪ ਦੇ ਵਿੱਚ ਆ ਕੇ, ਮਾਸੀ ਨੇ ਵੀ ਇਹ ਸੂਟ ਫਾਈਨਲ ਕਰਤਾ। ਤੇ ਫਿਲਹਾਲ ਚਲੋ ਸੂਟ ਤਾਂ ਸੋਹਣਾ ਲੱਗਦਾ ਸੀ, ਜਾਣ ਕੇ ਕਰਦੇ ਸੀ ਮਜ਼ਾਕ ਥੋੜ੍ਹਾ ਜਿਹਾ, ਮਸਤੀ ਵੀ ਜ਼ਰੂਰੀ ਹੈ ਨਾ ਸ਼ੋਪਿੰਗ ਦੇ ਨਾਲ ਨਾਲ, ਕਿਉਂਕਿ ਬੰਦਾ ਬੋਰ ਨਹੀਂ ਹੁੰਦਾ ਫਿਰ। ਤੇ ਆਹ ਦੇਖੋ ਇੱਧਰ ਪਿੰਕ ਸੂਟ ਕਿੰਨਾ ਘੈਂਟ ਲੱਗ ਰਿਹਾ। ਤੇ ਲੇਡੀਜ਼ ਦੀ ਸ਼ੋਪਿੰਗ ਤੋਂ ਬਾਅਦ ਹੁਣ ਇੱਧਰ ਆ ਗਏ ਅਸੀਂ ਮੁੰਡਿਆਂ ਵਾਲੇ ਸੈਕਸ਼ਨ ਦੇ ਵਿੱਚ। ਤੇ ਇੱਧਰ ਕਸਟਮਰ ਨੂੰ ਸਾਡਾ ਆਪਦਾ ਹੀ ਬੰਦਾ ਡੀਲ ਕਰਨ ਲੱਗ ਗਿਆ ਤੇ ਉਹਨਾਂ ਦਾ ਬੰਦਾ ਵਿਚਾਰਾ ਪਰੇ ਹੀ ਹੋ ਗਿਆ, ਕਹਿੰਦਾ ਤੁਸੀਂ ਆਪ ਹੀ ਡੀਲ ਕਰ ਲਓ ਯਾਰ, ਇੰਨੇ ਬੰਦੇ ਨੂੰ ਮੈਂ ਕਿਵੇਂ ਤੁਹਾਨੂੰ ਦੇਖਾਂ। ਤੇ ਇੱਧਰ ਸਾਡੇ ਵਾਲਾ ਹੀ ਮੁੰਡਾ ਸਾਨੂੰ ਕੱਪੜੇ ਦਿਖਾਉਣ ਲੱਗ ਗਿਆ। ਤੇ ਦੇਖ ਲਓ ਕਿੰਨੀ ਭੀੜ ਆ ਸਾਡੇ ਫੈਮਿਲੀ ਦੀ, ਤੇ ਸਾਰੇ ਜਾਣੇ ਸਿਲੈਕਟ ਕਰ ਰਹੇ ਸੀ ਆਪਣੇ ਆਪਣੇ ਕੱਪੜਾ। ਤੇ ਕ- ਸੂਟ ਲੈਣ ਤੋਂ ਬਾਅਦ ਇੱਧਰ ਹੁਣ ਅਸੀਂ ਫਿਰ ਭੁੱਖ ਲੱਗੀ ਤੇ ਸਾਨੂੰ ਸ਼ੋਪ ਵਾਲਿਆਂ ਨੇ ਖਵਾਏ ਸਮੋਸੇ, ਤੇ ਸਾਰਿਆਂ ਨੇ ਸਮੋਸੇ ਸਮੋਸੇ ਖਾ ਕੇ ਢਿੱਡ ਭਰ ਕੇ ਕੱਪੜੇ ਕੁਪੜੇ ਸਿਲੈਕਟ ਕਰਕੇ ਅਸੀਂ ਆ ਗਏ ਬਾਹਰ। ਤੇ ਕਾਫੀ ਵਧੀਆ ਰਿਹਾ ਤੇ ਸੂਟ ਵੀ ਸਿਲੈਕਟ ਹੋ ਗਏ। ਇਸ ਤੋਂ ਬਾਅਦ ਹੁਣ ਅਸੀਂ ਆ ਗਏ ਸ਼ੂਜ਼ ਦੀ ਸ਼ੋਪਿੰਗ ਕਰਨ। ਕੱਪੜੇ ਤਾਂ ਸਿਲੈਕਟ ਹੋ ਗਏ ਸੀ ਤੇ ਹੁਣ ਕਰਨੇ ਆਪਾਂ ਸੂਟ ਬੂਟਾਂ ਦੀ ਸਿਲੈਕਸ਼ਨ। ਤੇ ਬੂਟ ਹਾਲੇ ਪਸੰਦ ਆ ਨਹੀਂ ਸੀ ਰਹੇ ਵੀ ਕਿਹੜੇ ਲੈਣੇ ਆ, ਬਹੁਤ ਸਾਰੀ ਵਰਾਇਟੀ ਸੀਗੀ ਬੂਟਾਂ ਦੀ। ਤੇ ਫਾਈਨਲੀ ਇੱਕ ਜੋੜਾ ਕੱਢਿਆ ਆਪਾਂ ਰੰਗ ਬਰੰਗਾ ਜਿਹਾ, ਹਾਲੇ ਦੇਖਦੇ ਹਾਂ ਕਿਹੜਾ ਲੈਂਦੇ ਹਾਂ। ਸੋਹਣਾ ਤਾਂ ਸੀਗਾ ਕਾਫੀ ਵੈਸੇ, ਤੇ ਫਿਰ ਵੀ ਚਲੋ ਲੈ ਹੀ ਲੈਂਦੇ ਹਾਂ, ਇੱਕ ਅੱਧਾ ਤਾਂ ਲੈਣਾ ਹੀ ਆ। ਤੇ ਇੱਧਰ ਬਾਈ ਹੁਣੀ ਪਤਾ ਨਹੀਂ ਕਿੱਥੋਂ ਉੱਪਰੋਂ ਭਗਾ ਭਗਾ ਬੂਟ ਮਾਰਦੇ ਸੀ, ਉੱਪਰੋਂ ਖੁੱਡ ਚੋਂ ਹੀ ਬੂਟ ਸਿੱਟੀ ਜਾਂਦੇ ਸੀ ਥੱਲੇ, ਸਮਝ ਨਹੀਂ ਸੀ ਲੱਗਦੀ ਕਿੱਧਰੋਂ ਬੂਟ ਆ ਰਿਹਾ ਕਿੱਧਰੋਂ ਨਹੀਂ। ਤੇ ਫਾਈਨਲੀ ਆਪਾਂ ਵੀ ਬੂਟਾਂ ਦੀ ਸ਼ੋਪਿੰਗ ਕਰ ਲਈ, ਇੱਕ ਦੋ ਜੋੜੇ ਲਏ। ਤੇ ਤੇ ਲਓ ਜੀ, ਅੱਜ ਦੀ ਸ਼ੋਪਿੰਗ ਆਪਣੀ ਹੋ ਗਈ ਹੈ ਡਨ। ਸੂਟ ਵਗੈਰਾ ਕੱਪੜੇ ਵਗੈਰਾ ਸਾਰੇ ਲੈ ਕੇ ਤੇ ਆਪਾਂ ਸ਼ੂਜ਼ ਵਗੈਰਾ ਲੈ ਕੇ ਹੁਣ ਆਪਾਂ ਚੱਲੇ ਹਾਂ ਆਪਣੇ ਘਰਾਂ ਨੂੰ ਵਾਪਸ। ਤੇ ਕਾਫੀ ਟਾਈਮ ਲੱਗ ਗਿਆ, ਸਵੇਰ ਦੇ ਆਏ ਹੋਏ ਸੀ ਤੇ ਗਿਆਰਾਂ ਬਾਰਾਂ ਵਜੇ ਦੇ, ਤੇ ਸਾਨੂੰ ਸ਼ਾਮ ਦੇ ਛੇ ਸੱਤ ਵੱਜ ਗਏ ਸੀ। ਤੇ ਲਓ ਜੀ, ਹੁਣ ਆਪਾਂ ਬਹਿ ਗਏ ਆਪਣੀ ਗੱਡੀ ਦੇ ਵਿੱਚ ਤੇ ਚੱਲਦੇ ਹਾਂ ਘਰਾਂ ਨੂੰ ਵਾਪਸ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। Till then bye bye, take care, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।